ਸੂਟਾਂ ਤੇ ਵੀ ਸੇਲ ਲਾਤੀ, ਭਾਰੀ ਤੋਂ ਭਾਰੀ ਸੇਲ।
ਓਕੇ,
ਪੰਜ ਸੌ ਵਾਲਾ ਸੂਟ ਢਾਈ ਸੌ ਦੇ ਵਿੱਚ, ਕਾਟਨ ਦੁਪੱਟੇ ਵਾਲਾ ਸੂਟ ਹੈ ਇਹ।
ਠੀਕ ਆ ਜੀ। ਲਓ ਜੀ, ਪੰਜ ਸੌ ਵਾਲਾ ਸੂਟ ਹੈ ਕਹਿੰਦੇ ਢਾਈ ਸੌ ਦੇ ਵਿੱਚ, ਮਤਲਬ ਕਿ ਚਾਲੀ ਪਰਸੈਂਟ ਇਹਨਾਂ ਨੇ ਸੂਟਾਂ ਤੇ ਜਿਹੜੀ ਆਫ ਲਾਤੀ।
ਸੂਟਾਂ ਤੇ ਆਫ ਹੈ।
ਠੀਕ ਆ ਜੀ।
ਡਿਜ਼ਾਈਨ ਲਓ ਜੀ, ਡਿਜ਼ਾਈਨ ਦੇਖੋ, ਕਲਰ।
ਹਾਂਜੀ, ਓਕੇ।
ਹਾਂਜੀ, ਇਹ ਮਿਲ ਜੇਗਾ ਤੁਹਾਨੂੰ ਸਾਢੇ ਤੇਰਾਂ ਸੌ ਰੁਪਏ ਦਾ।
ਲਓ ਜੀ, ਸਾਢੇ ਤੇਰਾਂ ਸੌ ਰੁਪਏ।
ਹਾਂਜੀ, ਪੂਰਾ ਵਰਕ ਹੈ, ਹੈਵੀ ਕਰਿਆ ਹੋਇਆ, ਦੇਖੋ ਔਰਗੰਜ਼ਾ ਦੁਪੱਟਾ ਹੈ ਨਾਲ।
ਹਾਂਜੀ, ਪਾ ਗਈ ਹੈ ਨਾ।
ਹਾਂਜੀ, ਇਹ ਵੀਰੇ ਨੌ ਸੌ ਰੁਪਏ ਸਿਰਫ।
ਇਹਦਾ ਕੀ ਰੇਟ ਕਰਤਾ ਜੀ? ਲਓ ਜੀ, ਨੌ ਸੌ ਰੁਪਏ ਦੀ। ਮੰਨ ਲਾ ਕਿ ਜਿਹੜਾ ਇਹਨਾਂ ਕੋਲ ਸਟਾਕ ਪਿਆ ਸਾਰਾ ਇਹਨਾਂ ਨੇ ਕਲੀਅਰ ਕਰਨਾ।
ਹਾਂਜੀ, ਸਾਰਾ ਕਲੀਅਰ ਕਰਨਾ ਜੀ, ਸ਼ਾਪ ਆਪਾਂ ਨੇ ਕਲੀਅਰ ਕਰ ਦੇਣੀ ਹੈ ਸਾਰੀ।
ਹਾਂ, ਮੰਨ ਲਾ ਕਿ ਇਹਨਾਂ ਨੇ ਸ਼ਾਪ ਖਾਲੀ ਕਰਨੀ ਆ ਕਰਨੀ ਆ।
ਹਾਂਜੀ, ਇਹ ਆ ਜਾਏਗਾ ਜੀ ਸ਼ਰਾਰੇ ਨਾਲ ਆਪਾਂ ਨੂੰ, ਸ਼ਰਟ ਅਨਸਟਿਚ ਆ ਜਾਏਗੀ, ਸ਼ਰਾਰਾ ਸਟਿਚ ਆ ਜਾਏਗਾ।
ਠੀਕ ਆ ਜੀ। ਓਕੇ ਜੀ।
ਹਾਂਜੀ, ਇਹਦੇ ਵਿੱਚ ਵੀ ਕਲਰ ਡਿਜ਼ਾਈਨ ਸਭ ਕੁਝ ਮਿਲ ਜਾਏਗਾ।
ਲਓ ਜੀ, ਕਲੈਕਸ਼ਨ ਬਹੁਤ ਆ ਨਾ। ਓਕੇ ਜੀ।
ਹਾਂਜੀ,
ਹਾਂਜੀ ਵੀਰੇ।
ਆਪਣੇ ਕੋਲੋਂ ਇਹ ਇਹੋ ਜਿਹੀਆਂ ਸ਼ਰਟਾਂ ਵੀ ਮਿਲ ਜਾਣਗੀਆਂ ਚੈੱਕਾਂ ਦੇ ਵਿੱਚ, ਪ੍ਰਿੰਟ ਦੇ ਵਿੱਚ, ਜਿੱਦਾਂ ਦੀਆਂ ਮਰਜ਼ੀ, ਨਾਈਸ ਨਾਈਸ ਅਲੱਗ ਅਲੱਗ ਕਲਰ ਮਿਲ ਜਾਣਗੇ।
ਓਕੇ ਓਕੇ
ਅਤੇ ਇੱਦਾਂ ਦੇ ਕਲਰ ਜਿਵੇਂ ਮਰਜ਼ੀ ਤੁਸੀਂ ਚੈੱਕ ਵਾਲੀਆਂ ਅਲੱਗ ਅਲੱਗ ਤਰ੍ਹਾਂ ਦੇ ਅਤੇ ਕੁੜਤੇ ਪਜਾਮਿਆਂ ਦੇ ਕਲਰ ਵਾਧੂ ਮਿਲ ਜਾਣਗੇ ਜੀ ਆਪਣੇ ਕੋਲੇ।
ਓਕੇ ਵੀਰੇ। ਠੀਕ ਆ ਜੀ। ਓਕੇ, ਜਿਵੇਂ ਆਹ ਦੇਖੋ ਨਾ।
ਆਹ ਦੇਖੋ ਜੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਸੀ ਸ਼ਹਿਰ ਮਲੇਰਕੋਟਲੇ, ਬਹੁਤ ਹੀ ਇੱਕ ਸਸਤੇ ਸੂਟਾਂ ਦੀ ਦੁਕਾਨ ਦੇ ਉੱਤੇ। ਤੇ ਸਭ ਤੋਂ ਵੱਡੀ ਗੱਲ ਆ ਕਿ ਇਹ ਦੁਕਾਨ ਖਾਲੀ ਹੋਣ ਜਾ ਰਹੀ ਆ। ਚਾਲੀ ਪਰਸੈਂਟ ਆਫ ਤੇ ਤੁਹਾਨੂੰ ਇਹ ਸੂਟ ਦੇਣਗੇ। ਬਹੁਤ ਵੱਡੀ ਇਹਨਾਂ ਸੂਟਾਂ ਤੇ ਸੇਲ ਲਾਤੀ। ਤੁਸੀਂ ਸ਼ਾਪ ਤੇ ਪਹੁੰਚਣਾ ਕਿ ਮੈਨੂੰ ਪ੍ਰੋਪਰ ਆਪਾਂ ਐਡਰੈਸ ਦੇਵਾਂਗੇ, ਸਾਰੀ ਤੁਹਾਨੂੰ ਕਲੈਕਸ਼ਨ ਦਿਖਾਵਾਂਗੇ। ਆਪਾਂ ਵੀਡੀਓ ਬਣਾਉਣ ਦਾ ਵੀ ਇਹ ਜਿਹੜੀ ਸ਼ਾਪ ਆ ਉਹ ਖਾਲੀ ਹੋਣ ਜਾ ਰਹੀ ਆ। ਠੀਕ ਆ ਜੀ। ਆਪਣਾ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਆ ਵੀ ਜਿਹੜੀ ਸ਼ਾਪ ਆ ਜਿਹੜੀ ਉਹ ਖਾਲੀ ਹੋਣ ਜਾ ਰਹੀ ਆ ਤੇ ਇਹਨਾਂ ਨੇ ਚਾਲੀ ਪਰਸੈਂਟ ਆਫ ਲਾ ਜਿਹੜੀ ਸੂਟਾਂ ਤੇ ਲਾਤੀ, ਮਤਲਬ ਕਿ ਚਾਲੀ ਪਰਸੈਂਟ ਆਫ ਤੇ ਵੱਡੀ ਸੇਲ ਸੂਟਾਂ ਤੇ ਲਾਤੀ। ਬਹੁਤ ਘੱਟ ਰੇਟ ਤੇ ਤੁਹਾਨੂੰ ਸੂਟ ਦੇਣਗੇ। ਸਾਰੀ ਤੁਹਾਨੂੰ ਕਲੈਕਸ਼ਨ ਦਿਖਾਵਾਂਗੇ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਬਾਕੀ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਜਿਹੜੀ ਉਹ ਦੇਖਦੇ ਹੁੰਦੇ ਹੋ। ਸੋ ਚੱਲਦੇ ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਦਿਖਾਉਂਦੇ ਆ। ਤੇ ਇਹ ਸ਼ਾਪ ਦਾ ਜੋ ਹੈ ਐਡਰੈਸ ਰਹਿ ਜਾਂਦਾ ਦਿੱਲੀ ਗੇਟ ਆ, ਤੇ ਆਹ ਸ਼ਹਿਰ ਮਲੇਰਕੋਟਲਾ ਦਿੱਲੀ ਗੇਟ ਆ। ਦਿੱਲੀ ਗੇਟ ਤੁਸੀਂ ਆਉਣਾ, ਇੱਧਰ ਰਹਿ ਜਾਂਦਾ ਬੱਸ ਸਟੈਂਡ ਤੇ ਇੱਧਰਲੀ ਸਾਈਡ ਹੈਗਾ ਬੱਸ ਸਟੈਂਡ। ਬੱਸ ਸਟੈਂਡ ਤੋਂ ਤੁਸੀਂ ਬਿਲਕੁਲ ਸਿੱਧਾ ਦਿੱਲੀ ਗੇਟ ਆਉਣਾ, ਦਿੱਲੀ ਗੇਟ ਐਂਟਰ ਹੋਣਾ ਤੇ ਆਪਾਂ ਤੁਹਾਨੂੰ ਸ਼ਾਪ ਤੇ ਲੈ ਕੇ ਚੱਲਦੇ ਹਾਂ। ਤੇ ਮੰਨ ਲਓ ਵੀ ਸ਼ਾਪ ਜਿਹੜੀ ਖਾਲੀ ਹੋਣ ਜਾ ਰਹੀ ਆ, ਮਤਲਬ ਕੱਪੜੇ ਤੁਹਾਨੂੰ ਬਹੁਤ ਘੱਟ ਰੇਟਾਂ ਤੇ ਮਿਲਣਗੇ। ਸਾਰੀ ਤੁਹਾਨੂੰ ਆਪਾਂ ਕਲੈਕਸ਼ਨ ਦਿਖਾਵਾਂਗੇ। ਸੋ ਚੱਲਦੇ ਹਾਂ ਆਪਾਂ ਤੁਹਾਨੂੰ ਹੁਣ ਸ਼ਾਪ ਤੇ ਲੈ ਕੇ। ਆਪਾਂ ਦਿੱਲੀ ਗੇਟ ਐਂਟਰ ਹੋਣਾ ਤੇ ਤੁਹਾਨੂੰ ਆਪਾਂ ਹੁਣ ਸ਼ਾਪ ਤੇ ਜਿਹੜਾ ਲੈ ਕੇ ਜਾਂਦੇ ਹਾਂ। ਤੇ ਚਾਲੀ ਪਰਸੈਂਟ ਆਫ ਤੇ ਮੰਨ ਲਾ ਇਹਨਾਂ ਨੇ ਕੱਪੜਾ ਜਿਹੜਾ ਦੇਣਾ, ਮੰਨ ਲਾ ਕਿ ਇਹਨਾਂ ਨੇ ਦੁਕਾਨ ਖਾਲੀ ਕਰਨੀ ਹੈ, ਜਿਹੜਾ ਸਟਾਕ ਇਹਨਾਂ ਕੋਲ ਪਿਆ ਉਹ ਸਾਰਾ ਇਹਨਾਂ ਨੇ ਮੰਨ ਲਾ ਸੇਲ ਤੇ ਲਾਤਾ। ਤੇ ਤੁਸੀਂ ਤੇ ਤੁਹਾਨੂੰ ਸ਼ਾਪ ਤੇ ਆਪਾਂ ਲੈ ਕੇ ਚੱਲਦੇ ਹਾਂ। ਲਓ ਜੀ, ਤੇ ਬਹੁਤ ਹੀ ਮੰਨ ਲਓ ਕਿ ਘੱਟ ਰੇਟਾਂ ਤੇ ਤੁਹਾਨੂੰ ਇੱਥੇ ਜਿਹੜੇ ਸੂਟ ਉਹ ਮਿਲ ਜਾਣਗੇ। ਬਿਲਕੁਲ ਸਿੱਧਾ ਤੁਸੀਂ ਜਾਣਾ। ਠੀਕ ਆ ਜੀ। ਦਿੱਲੀ ਗੇਟ ਆਪਾਂ ਐਂਟਰ ਹੋ ਗਏ ਤੇ ਸ਼ਹਿਰ ਮਲੇਰਕੋਟਲੇ। ਲਓ ਜੀ, ਦਿੱਲੀ ਗੇਟ ਐਂਟਰ ਹੋ ਗਏ, ਬਿਲਕੁਲ ਸਿੱਧਾ ਜਾਣਾ ਤੁਸੀਂ ਤੇ ਬਿਲਕੁਲ ਸਿੱਧਾ ਜਾਣਾ। ਅੱਗੇ ਥੋੜ੍ਹੀ ਦੂਰ ਤੇ ਅਗਲੀ ਸ਼ਾਪ ਉਹ ਆ ਜਾਣੀ ਆ। ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਦਿਖਾਵਾਂਗੇ। ਤੇ ਮੈਂ ਜਿਵੇਂ ਪਹਿਲਾਂ ਵੀ ਦੱਸਿਆ ਨਾ ਵੀ ਚਾਲੀ ਪਰਸੈਂਟ ਤੇ ਇਹਨਾਂ ਨੇ ਜਿਹੜੇ ਸਾਰੇ ਕੱਪੜੇ ਉਹ ਸੇਲ ਕਰਨੇ ਆ, ਮਤਲਬ ਕਿ ਦੁਕਾਨ ਜਿਹੜੀ ਉਹ ਸਾਰੀ ਖਾਲੀ ਕਰਨੀ ਆ ਤੇ ਜਿੰਨਾ ਵੀ ਸਟਾਕ ਇਹਨਾਂ ਕੋਲ ਪਿਆ ਸਾਰਾ ਇਹਨਾਂ ਨੇ ਵੇਚਣਾ, ਉਹ ਮਤਲਬ ਕਿ ਸੇਲ ਲਾਤੀ ਉਹ ਤੇ। ਤਾਂ ਤੁਸੀਂ ਜ਼ਰੂਰ ਵਿਜ਼ਿਟ ਕਰਿਓ ਆ ਕੇ ਨਾ, ਤੇ ਬਹੁਤ ਘੱਟ ਰੇਟਾਂ ਦੇ ਜਿਹੜੇ ਸੂਟ ਇਹਨਾਂ ਨੇ ਉਹ ਸੇਲ ਕਰਨੇ ਆ। ਲਓ ਜੀ, ਸ਼ਾਪ ਤੇ ਆਪਾਂ ਜਿਹੜਾ ਉਹ ਪਹੁੰਚ ਚੁੱਕੇ ਆ ਤੇ ਦਿਖਾਉਂਦੇ ਆ ਤੁਹਾਨੂੰ ਸਾਰੀ ਆਪਾਂ ਕਲੈਕਸ਼ਨ।
ਆਪਾਂ ਪਹੁੰਚੇ ਹਾਂ ਅਬਦਾਲ ਕਲੈਕਸ਼ਨ, ਠੀਕ ਆ ਜੀ, ਦਿੱਲੀ ਗੇਟ ਦੇ ਅੰਦਰ ਸਾਹਮਣੇ ਇਮਾਮ ਬਾੜਾ ਮਲੇਰਕੋਟਲਾ। ਚੱਲਦੇ ਹਾਂ, ਤੁਹਾਨੂੰ ਸਾਰੀ ਆਪਾਂ ਇਹਨਾਂ ਦੀ ਕਲੈਕਸ਼ਨ ਜਿਹੜੀ ਦਿਖਾਉਂਦੇ ਆ। ਤੇ ਇਹਨਾਂ ਨੇ ਚਾਲੀ ਪਰਸੈਂਟ ਆਫ ਜਿਹੜੀ ਸੂਟਾਂ ਤੇ ਲਾਤੀ, ਮੰਨ ਲਾ ਕਿ ਬਹੁਤ ਵੱਡੀ ਸੇਲ ਲਾਤੀ ਇਹਨਾਂ ਨੇ, ਸਟਾਕ ਸਾਰਾ ਕਲੀਅਰ ਕਰਨਾ। ਸੋ ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਇਹਨਾਂ ਦੀ ਦਿਖਾਉਣੇ ਆ।
ਸੂਟਾਂ ਤੇ ਵੀ ਸੇਲ ਲਾਤੀ, ਭਾਰੀ ਤੋਂ ਭਾਰੀ ਸੇਲ।
ਓਕੇ,
ਪੰਜ ਸੌ ਵਾਲਾ ਸੂਟ ਢਾਈ ਸੌ ਦੇ ਵਿੱਚ, ਕਾਟਨ ਦੁਪੱਟੇ ਵਾਲਾ ਸੂਟ ਹੈ ਇਹ।
ਠੀਕ ਆ ਜੀ। ਲਓ ਜੀ, ਪੰਜ ਸੌ ਵਾਲਾ ਸੂਟ ਹੈ ਕਹਿੰਦੇ ਢਾਈ ਸੌ ਦੇ ਵਿੱਚ, ਮੰਨ ਲਾ ਕਿ ਚਾਲੀ ਪਰਸੈਂਟ ਇਹਨਾਂ ਨੇ ਸੂਟਾਂ ਤੇ ਜਿਹੜੀ ਆਫ ਲਾਤੀ।
ਸੂਟਾਂ ਤੇ ਆਫ ਹੈ।
ਠੀਕ ਆ ਜੀ।
ਡਿਜ਼ਾਈਨ ਲੋ ਜੀ, ਡਿਜ਼ਾਈਨ ਦੇਖੋ, ਕਲਰ।
ਆਹ ਸਲਵਾਰ ਆ ਜੂ, ਆਹ ਕਲਰ ਆ ਜਾਣਗੇ ਇਹਦੇ ਵਿੱਚ।
ਹਾਂਜੀ, ਓਕੇ, ਆਹ ਹੁਣ ਇਹ ਕਲਰ ਆਪਸ਼ਨ।
ਇਹ ਆਪਣੇ ਕੋਲੇ ਰੈਡੀਮੇਡ ਵੀ ਮਿਲ ਜੇਗਾ।
ਓਕੇ,
ਇਹ ਮਿਲ ਜੇਗਾ ਆਪਾਂ ਨੂੰ ਰੈਡੀਮੇਡ ਚਾਰ ਸੌ ਦੇ ਵਿੱਚ, ਕਾਟਨ ਦੁਪੱਟੇ ਨਾਲ ਹੈ।
ਠੀਕ ਆ ਜੀ।
ਮਹਿੰਗੇ ਤੋਂ ਮਹਿੰਗਾ ਵੀ ਮਿਲ ਜੇਗਾ, ਸਸਤੇ ਤੋਂ ਸਸਤਾ ਵੀ ਮਿਲ ਜੇਗਾ ਇਹਦੇ ਵਿੱਚ।
ਓਕੇ ਓਕੇ ਜੀ।
ਹਾਂਜੀ
ਲਓ ਜੀ, ਆਹ ਚਾਰ ਸੌ ਰੁਪਏ ਦਾ ਨਾ ਰੈਡੀਮੇਡ।
ਹਾਂਜੀ, ਆਹ ਵਾਲਾ ਪੰਜ ਸੌ ਦੇ ਵਿੱਚ, ਇਹ ਹੈਗਾ ਪਿਓਰ ਦੁਪੱਟੇ ਨਾਲ।
ਓਕੇ, ਠੀਕ ਆ ਜੀ।
ਹਾਂਜੀ,
ਲਓ ਜੀ, ਇਹ ਕਿੰਨੇ ਦਾ ਜੀ?
ਇਹੀ ਪੰਜ ਸੌ ਦਾ ਪਿਓਰ ਦੁਪੱਟੇ ਨਾਲ, ਦੁਪੱਟਾ ਉਹ ਵੀ ਨੀਚੇ ਪਿਆ।
ਇਹ ਪੰਜ ਸੌ ਦਾ। ਠੀਕ ਠੀਕ ਆ ਜੀ।
ਹਾਂਜੀ, ਪਿਓਰ ਦੁਪੱਟਾ ਹੀ,
ਲਓ ਜੀ, ਆਹ ਆਹ ਦੁਪੱਟਾ ਆ ਗਿਆ ਨਾਲ ਹੈ ਨਾ।
ਪਿਓਰ ਦੁਪੱਟਾ ਆ ਜੂਗਾ ਜੀ, ਪ੍ਰਿੰਟ।
ਦੁਪੱਟਾ ਵੀ ਖੁੱਲਾ ਚੌੜਾ ਵਧੀਆ ਹੀ ਦੇਖੋ।
ਓਕੇ ਓਕੇ,
ਹਾਂਜੀ, ਇਹ ਆ ਜਾਊਗਾ ਜੀ ਰੈਡੀਮੇਡ ਦੇ ਵਿੱਚ, ਥੋੜਾ ਜਿਹਾ ਫੈਂਸੀ ਆ ਜਾਏਗਾ।
ਹਾਂਜੀ, ਓਕੇ।
ਹਾਂਜੀ, ਇਹ ਮਿਲ ਜਾਏਗਾ ਤੁਹਾਨੂੰ ਸਾਢੇ ਤੇਰਾਂ ਸੌ ਰੁਪਏ ਦਾ।
ਬਾਕੀ ਦੁਪੱਟੇ ਹੋਣਗੇ ਇਸ ਦੇ
ਲਓ ਜੀ, ਸਾਢੇ ਤੇਰਾਂ ਸੌ ਰੁਪਏ।
ਹਾਂਜੀ, ਪੂਰਾ ਵਰਕ ਹੈ, ਹੈਵੀ ਕਰਿਆ ਹੋਇਆ ਦੇਖੋ, ਔਰਗੰਜ਼ਾ ਦੁਪੱਟਾ ਹੈ ਨਾਲ,
ਤੇ
ਹਾਂਜੀ,
ਖੁੱਲਾ ਚੌੜਾ ਵਧੀਆ ਦੁਪੱਟਾ ਹੈ ਜੀ। ਇਹਦੇ ਚ ਕਲਰ ਡਿਜ਼ਾਈਨ ਸਾਰਾ ਕੁਝ ਮਿਲ ਜਾਏਗਾ।
ਠੀਕ ਆ ਜੀ। ਓਕੇ ਓਕੇ,
ਹਾਂਜੀ,
ਇਸ ਦੇ ਕਲਰ ਆ ਜੀ।
ਆ ਡਿਜ਼ਾਈਨ ਆ ਜਾਏਗਾ।
ਹਾਂਜੀ।
ਹਾਂਜੀ, ਫਰੋਕ ਵਗੈਰਾ ਵੀ ਮਿਲ ਜੇਗੀ, ਸਿੰਗਲ ਫਰੋਕ।
ਔਰਗੈਂਜ਼ਾ ਦੁਪੱਟਾ ਆ ਜੂਗਾ ਜੀ, ਨਾਲ ਕੱਢਿਆ ਹੋਇਆ ਪਲਾਜ਼ੋ ਦੇ ਨਾਲ ਲੈਸ ਲੱਗੀ ਹੋਈ
ਲਓ ਜੀ, ਆਹ ਠੀਕ ਆ ਜੀ। ਲਓ ਜੀ, ਆਹ ਪਲਾਜ਼ੋ ਆ ਗਿਆ ਨਾਲ ਇਹਦੇ ਹੈ ਨਾ।
ਹਾਂਜੀ, ਔਰ ਸਿੰਗਲ
ਤੇ
ਤੇ ਸਿੰਗਲ ਫਰੋਕ ਆ ਜੂਗੀ।
ਫਰੋਕ ਮਿਲ ਜੇਗੀ।
ਓਕੇ, ਲਓ ਜੀ, ਸਿੰਗਲ ਫਰੋਕ ਆ ਗਈ ਹੈ ਨਾ।
ਹਾਂਜੀ, ਇਹ ਵੀਰੇ ਨੌ ਸੌ ਰੁਪਏ ਸਿਰਫ।
ਇਹਦਾ ਕੀ ਰੇਟ ਕਰਤਾ ਜੀ? ਲਓ ਜੀ, ਨੌ ਸੌ ਰੁਪਏ ਦੀ। ਮੰਨ ਲਾ ਕਿ ਜਿਹੜਾ ਇਹਨਾਂ ਕੋਲ ਸਟਾਕ ਪਿਆ ਸਾਰਾ ਇਹਨਾਂ ਨੇ ਕਲੀਅਰ ਕਰਨਾ।
ਹਾਂਜੀ, ਸਾਰਾ ਕਲੀਅਰ ਕਰਨਾ ਜੀ, ਸ਼ਾਪ ਆਪਾਂ ਨੇ ਕਲੀਅਰ ਕਰ ਦੇਣੀ ਹੈ ਸਾਰੀ।
ਹਾਂ, ਮੰਨ ਲਾ ਕਿ ਇਹਨਾਂ ਨੇ ਸ਼ਾਪ ਖਾਲੀ ਕਰਨੀ ਆ। ਜਿਵੇਂ ਤੁਸੀਂ ਆ ਦੇਖ ਸਕਦੇ ਹੋ, ਬਹੁਤ ਇਹਨਾਂ ਕੋਲ ਨਾ ਮਤਲਬ ਸੂਟ ਪਏ ਨੇ ਸਾਰੇ, ਇਹਨਾਂ ਨੇ ਹੈਵੀ ਤੋਂ ਹੈਵੀ ਸਾਰੇ ਇਹਨਾਂ ਨੇ ਮੰਨ ਲਾ ਸੂਟ ਸੇਲ ਤੇ ਲਾਤੇ।
ਹੈਵੀ ਤੋਂ ਹੈਵੀ ਮਿਲ ਜੇਗਾ। ਹਾਂਜੀ
ਤੇ ਤੁਸੀਂ ਜਲਦੀ ਤੋਂ ਜਲਦੀ ਇਹਨਾਂ ਕੋਲ ਵਿਜ਼ਿਟ ਕਰੋ। ਲਓ ਜੀ, ਠੀਕ ਆ ਜੀ। ਹਾਂਜੀ,
ਆਹ ਆਪਣੇ ਲਵੇ ਆ ਜਾਣਗੇ ਪਾਰਟੀ ਵੇਅਰ ਸੂਟ ਹੀ,
ਲਓ ਜੀ, ਆ ਗਏ ਪਾਰਟੀ ਵੇਅਰ ਦੇ ਹਨਾ ਸਾਰੇ।
ਹਾਂਜੀ,
ਪਿਓਰ ਦਾ ਦੁਪੱਟਾ ਉਸ ਨਾਲ ਹੀ।
ਠੀਕ ਆ ਜੀ।
ਵਰਕ ਕੀਤਾ ਹੋਇਆ ਸਾਰਾ ਦੁਪੱਟਾ।
ਆ ਗਈ ਸਲਵਾਰ ਜੀ।
ਇਹ ਆ ਜਾਣਗੇ, ਗਰਲਿਸ਼ ਲੁੱਕ ਆ ਜਾਏਗੀ ਸਾਰੀ।
ਓਕੇ, ਠੀਕ ਆ ਜੀ।
ਹਾਂਜੀ, ਹਲਕਾ ਫੁਲਕਾ ਵਰਕ ਹੈ, ਜਿਵੇਂ ਮਰਜ਼ੀ ਪਾਰਟੀ ਵੀਅਰ ਪਾਓ, ਦੁਪੱਟਾ ਵੀ ਐਨ ਵਧੀਆ।
ਓਕੇ ਓਕੇ, ਠੀਕ ਆ ਜੀ। ਇਹਨਾਂ ਦਾ ਕੀ ਪ੍ਰਾਈਸ ਕਰਤੇ ਜੀ?
ਇਹ ਵੀਰੇ ਮਿਲ ਜੂਗਾ ਤੁਹਾਨੂੰ ਚੌਦਾਂ ਸੌ ਰੁਪਏ ਦਾ।
ਲਓ ਜੀ, ਚੌਦਾਂ ਸੌ ਰੁਪਏ ਦਾ।
ਪੂਰਾ ਪ੍ਰਿੰਟ ਹੀ, ਬੈਕ
ਆ ਲਓ ਜੀ,
ਓਕੇ।
ਤੇ ਵੀ ਪ੍ਰਿੰਟ ਆ ਜੂਗਾ ਇਹਦੇ,
ਪ੍ਰਿੰਟ ਨਾਲੇ
ਠੀਕ ਆ।
ਫਰੰਟ ਤੇ ਵੀ।
ਵਰਕ ਦੋਨੇ ਚੀਜ਼ ਆ ਜਾਏਗੀ।
ਓਕੇ, ਠੀਕ ਆ ਜੀ।
ਦੁਪੱਟਾ ਵੀ ਅੱਛਾ ਬਣਿਆ ਹੋਇਆ, ਵਰਕ ਵਾਲਾ, ਲੈਸ ਲੱਗੀ ਹੋਈ ਹੈ।
ਹਾਂਜੀ।
ਇਹ ਆਪਾਂ ਨੂੰ ਮਿਲ ਜਾਏਗਾ ਸਿਰਫ ਚੌਦਾਂ ਸੌ ਰੁਪਏ ਦੇ ਵਿੱਚ।
ਲਓ ਜੀ, ਚੌਦਾਂ ਸੌ ਰੁਪਏ ਦੇ ਵਿੱਚ।
ਦੁਪੱਟਾ
ਪਾਰਟੀ ਵੀਅਰ ਰਹਿਣ ਪੂਰਾ।
ਠੀਕ ਆ, ਠੀਕ ਆ ਜੀ।
ਇਹ ਆ ਜਾਏਗਾ ਧਾਗੇ ਵਾਲਾ ਵਰਕ, ਧਾਗਾ ਵਰਕ ਆ ਜਾਏਗਾ, ਪਾਕਿਸਤਾਨੀ ਲੁੱਕ ਆ ਜਾਏਗੀ ਸਾਰੀ।
ਹਾਂਜੀ। ਲਓ ਜੀ, ਤਾਗੇ ਵਾਲਾ ਆ ਗਿਆ ਅੱਗੇ।
ਪੂਰਾ ਹੈਵੀ ਬਣਿਆ ਹੋਊਗਾ ਜੀ,
ਠੀਕ।
ਹਾਂਜੀ,
ਬਾਜੂ ਇਸਦੇ ਕੱਢੇ ਹੋਣਗੇ।
ਓਕੇ।
ਇਹ ਵੀ ਆਪਾਂ ਨੂੰ ਪੰਦਰਾਂ ਸੌ ਰੁਪਏ ਦੇ ਵਿੱਚ ਮਿਲ ਜਾਏਗਾ।
ਓਕੇ, ਪੰਦਰਾਂ ਸੌ ਦੇ ਵਿੱਚ।
ਆ ਇਹਦੇ ਦੁਪੱਟੇ ਦੇ ਵੀ ਵਰਕ ਹੋਊ।
Okay okay.
ਹਾਂਜੀ,
ਸਲਵਾਰ ਸਿੰਪਲ ਆ।
ਠੀਕ ਆ ਜੀ।
ਇਹ ਆਪਾਂ ਨੂੰ ਹੈਂਡ ਵਰਕ ਹੈ, ਇਹ ਸਿਰਫ ਬਾਰਾਂ ਸੌ ਰੁਪਏ ਦੇ ਵਿੱਚ ਮਿਲ ਜਾਏਗਾ ਆਪਾਂ ਨੂੰ।
ਹਾਂਜੀ। ਲਓ ਜੀ, ਹੈਂਡ ਵਰਕ ਸਿਰਫ ਬਾਰਾਂ ਸੌ ਦੇ ਵਿੱਚ।
ਆ ਲਓ ਜੀ, ਬਾਜੂ ਕੱਢੇ ਹੋਣਗੇ,
ਹਾਂਜੀ।
ਦੁਪੱਟਾ ਹੋਊਗਾ ਜੀ,
ਕਲਰ ਡਿਜ਼ਾਈਨ ਸਾਰਾ ਕੁਝ ਮਿਲ ਜਾਏਗਾ।
ਠੀਕ ਆ, ਠੀਕ ਆ ਜੀ।
ਹਾਂਜੀ, ਇਹ ਆ ਜਾਣਗੇ
ਲਓ ਵੀ ਜਲਦੀ ਤੋਂ ਜਲਦੀ ਤੁਸੀਂ ਸ਼ੌਪ 'ਤੇ ਵਿਜ਼ਿਟ ਕਰੋ ਨਾ। ਬਾਕੀ ਸਕਰੀਨ 'ਤੇ ਨੰਬਰ ਚੱਲਦਾ, ਕੋਈ ਵੀ ਤੁਸੀਂ ਇਨਫੋਰਮੇਸ਼ਨ ਲੈਣੀ ਹੈ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ।
ਇਹ ਆ ਜਾਣਗੇ ਪ੍ਰਿੰਟ ਸੂਟ, ਜਿਵੇਂ ਮਾਤਾ ਪਾਉਂਦੀਆਂ ਨੇਗੀਆਂ।
ਹਾਂਜੀ। ਹਾਂਜੀ ਹਾਂਜੀ।
ਹਾਂਜੀ, ਇਹ ਕਰੇਪ ਦੇ ਉੱਤੇ ਨੇਗੇ, ਇਹ ਵੀ ਆਪਾਂ ਨੂੰ ਪੰਦਰਾਂ ਸੌ ਦੇ ਵਿੱਚ ਮਿਲ ਜਾਣਗੇ।
ਠੀਕ ਆ ਜੀ, ਨਾਲ ਦੁਪੱਟਾ, ਨਾਲ ਬੋਟਮ ਹੈ ਨਾ ਜੀ।
ਦੁਪੱਟੇ ਤੇ ਵਰਕ ਹੋਏਗਾ ਜੀ। ਹਾਂਜੀ,
ਹਾਂਜੀ,
ਓਕੇ ਜੀ। ਹਾਂਜੀ।
ਇਹ ਆ ਜਾਣਗੇ ਜੀ ਹੈਵੀ ਤੋਂ ਹੈਵੀ ਸੂਟ ਆ ਜਾਏਗਾ, ਦਾਜ ਬਰੀ ਚ ਜਿਵੇਂ ਮਰਜ਼ੀ ਆਪਾਂ ਦੇ ਸਕਦੇ ਹੈਗੇ।
ਓਕੇ। ਠੀਕ ਆ ਜੀ।
ਇਹ ਹੈਵੀ ਤੋਂ ਹੈਵੀ ਆ ਜਾਣਗੇ। ਇਹ ਆਪਾਂ ਨੂੰ ਮਿਲ ਜਾਏਗਾ ਸਿਰਫ ਪੱਚੀ ਸੌ ਰੁਪਏ ਦੇ ਵਿੱਚ, ਦੋ ਹਜ਼ਾਰ ਪੱਚੀ ਸੌ।
ਲਓ ਜੀ, ਲਓ ਜੀ, ਦੋ ਹਜ਼ਾਰ ਪੱਚੀ ਸੌ ਦੇ ਵਿੱਚ।
ਹਾਂਜੀ, ਸਟਾਕ ਆਪਣੇ ਕੋਲ ਲਿਮਟਿਡ ਆ, ਜਿਹੜਾ ਜਲਦੀ ਤੋਂ ਜਲਦੀ ਵਿਜ਼ਿਟ ਕਰ ਲੇਗਾ ਬਸ ਉਹ ਲੈ ਜਾਏਗਾ ਜੀ।
ਠੀਕ। ਠੀਕ ਆ ਜੀ। ਹਾਂਜੀ ਹਾਂਜੀ। ਠੀਕ ਆ ਜੀ।
ਹਾਂਜੀ
ਲਓ ਵੀ ਇੱਦਾਂ ਦੀ ਨਾ ਤੁਹਾਨੂੰ ਹੈਵੀ ਸੂਟ ਵੀ ਮਿਲ ਜਾਣਗੇ, ਮਤਲਬ ਹਰ ਤਰ੍ਹਾਂ ਦੀ ਕਲੈਕਸ਼ਨ ਮਿਲ ਜੂਗੀ। ਅਤੇ ਮਤਲਬ ਹਾਂ, ਸਟੋਕ ਜਿਹੜਾ ਇਹਨਾਂ ਕੋਲ ਸ਼ੋਪ 'ਤੇ ਪਿਆ ਉਹੀ ਤੁਹਾਨੂੰ ਮਿਲੂਗਾ, ਕਿਉਂਕਿ ਇਹਨਾਂ ਨੇ ਜਿਹੜੀ ਸ਼ੋਪ ਸਾਰੀ ਖਾਲੀ ਕਰਨੀ ਆ।
ਹਾਂਜੀ, ਸਾਰਾ ਕੁਝ ਮਿਲ ਜਾਏਗਾ ਜੀ। ਹਾਂਜੀ, ਇਹ ਆ ਜਾਏਗਾ ਜੀ ਸ਼ਰਾਰੇ ਨਾਲ ਆਪਾਂ ਨੂੰ, ਸ਼ਰਟ ਅਨਸਟਿਚ ਆ ਜਾਏਗੀ, ਸ਼ਰਾਰਾ ਸਟਿਚ ਆ ਜਾਏਗਾ।
ਠੀਕ ਆ ਜੀ। ਓਕੇ ਜੀ।
ਹਾਂਜੀ, ਦੇਖੋ ਜੀ ਕਿੰਨੀ ਸੋਹਣੀ ਚੀਜ਼ ਬਣੀ ਹੋਈ ਹੈ।
ਲਓ ਜੀ।
ਦੁਪੱਟਾ ਕੱਢਿਆ ਹੋਊਗਾ ਜੀ।
ਠੀਕ ਆ ਜੀ।
ਦੁਪੱਟਾ ਵੀ ਫੁੱਲ ਹੈਵੀ ਹੈ। ਆਪਣੇ ਕੋਲ ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਮਿਲ ਜਾਣਗੀਆਂ।
ਲਓ ਵੀ ਦੁਪੱਟਾ। ਹਾਂਜੀ ਹਾਂਜੀ।
ਜਿਵੇਂ ਆਪਾਂ ਨੇ ਸ਼ਰਾਰਾ ਲੈਣਾ, ਪੈਪਲਮਾਂ ਲੈਣੀਆਂ ਨੇ, ਆਪਣੇ ਕੋਲ ਪੈਪਲਮਾਂ ਵੀ ਮਿਲ ਜਾਣਗੀਆਂ ਦੋ ਹਜ਼ਾਰ ਪੱਚੀ ਸੌ ਦੇ ਵਿੱਚ।
ਓਕੇ ਓਕੇ।
ਆਹ ਫੁੱਲ ਹੈਵੀ ਸੂਟ ਆ ਜੂਗਾ ਜੀ, ਜਿਹਨਾਂ ਨੂੰ ਭੈਣ ਤੋਂ ਜਿਹਨਾਂ ਨੂੰ ਪਸੰਦ ਆ ਜੀ ਫੁੱਲ ਹੈਵੀ ਪਾਉਣਾ, ਉਹ ਫੁੱਲ ਹੈਵੀ ਵੀ ਪਾ ਸਕਦੇ।
ਠੀਕ ਆ, ਠੀਕ ਆ ਜੀ। Okay okay.
ਉਰੇ ਆਓ,
ਹਾਂਜੀ,
ਲਓ ਜੀ, ਇਹ ਹੈਵੀ ਸੂਟ ਆ ਗਏ ਨਾ ਸਾਰੇ ਆ।
ਵਿਜ਼ਿਟ ਕਰੋ, ਤੁਹਾਨੂੰ ਚੀਜ਼ਾਂ ਪਾਉਣ।
ਇਹ ਪੈਪਲਮਾਂ ਆ ਜਾਣਗੀਆਂ ਜੀ ਆਪਣੇ ਕੋਲੇ।
ਓਕੇ ਜੀ।
ਹਾਂਜੀ, ਇਹ ਸ਼ਰਾਰੇ ਨਾਲ ਆ ਜਾਣਗੀਆਂ ਪੈਪਲਮਾਂ।
ਲਓ ਜੀ। ਠੀਕ ਆ ਜੀ। ਲਓ ਵੀ ਆਹ ਚੀਜ਼ਾਂ ਵੀ ਆਹ ਚੀਜ਼ਾਂ ਵੀ ਤੁਹਾਨੂੰ ਮਿਲ ਜਾਣਗੀਆਂ ਨਾ।
ਬਹੁਤ ਸੋਹਣੀ ਚੀਜ਼ ਹੈ।
ਹਾਂਜੀ, ਸਹੀ ਗੱਲ ਆ ਜੀ। ਲਓ ਜੀ, ਕਲੈਕਸ਼ਨ ਬਹੁਤ ਆ ਨਾ।
ਇਹਦੇ ਵਿੱਚ ਵੀ ਕਲਰ ਡਿਜ਼ਾਈਨ ਸਭ ਕੁਝ ਮਿਲ ਜਾਏਗਾ।
ਓਕੇ ਜੀ।
ਹਾਂਜੀ, ਆ ਵੀ ਖੋਲ ਦੋ। ਦੇਖੋ ਜੀ ਕਿੰਨੀ ਸੋਹਣੀ ਚੀਜ਼ ਹੈ।
ਲਓ ਜੀ। ਹਾਂਜੀ ਹਾਂਜੀ।
ਪਰ ਸਟਾਕ ਸਾਡੇ ਕੋਲ ਥੋੜਾ ਹੀ ਹੈ, ਮਤਲਬ ਆਪਾਂ ਜਲਦੀ ਤੋਂ ਜਲਦੀ ਕਲੀਅਰ ਕਰਨਾ ਹੈ।
ਓਕੇ ਓਕੇ ਜੀ। ਠੀਕ ਆ ਜੀ। ਲਓ ਜੀ, ਵਿਜ਼ਿਟ ਕਰੋ ਹੈ ਨਾ। ਅਤੇ ਬਾਕੀ ਜੇ ਤੁਹਾਨੂੰ ਐਡਰੈਸ ਦੀ ਕੋਈ ਦਿੱਕਤ ਪੈਂਦੀ ਹੈ, ਸਕਰੀਨ 'ਤੇ ਨੰਬਰ ਚੱਲਦਾ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਵੈਸੇ ਤਾਂ ਬੱਸ ਸਟੈਂਡ ਤੋਂ ਸਿੱਧਾ ਦਿੱਲੀ ਗੇਟ ਅਤੇ ਦਿੱਲੀ ਗੇਟ ਐਂਟਰ ਆ ਕੇ ਤੁਹਾਨੂੰ ਸਾਰਾ ਆਪਾਂ ਐਡਰੈਸ ਸਮਝਾਈ ਦਿੱਤਾ ਸਟਾਰਟਿੰਗ ਦੇ ਵਿੱਚ ਹੈ ਨਾ। ਲਓ ਜੀ, ਇੱਦਾਂ ਦੀਆਂ ਬਹੁਤ ਸਾਰੀਆਂ ਤੁਹਾਨੂੰ ਇਹ ਚੀਜ਼ਾਂ ਦੇਖਣ ਨੂੰ ਮਿਲ ਜਾਣਗੀਆਂ।
ਆ ਵੀ ਸ਼ਰਾਰੇ ਦੇ ਨਾਲ ਆ ਜਾਣਗੇ ਬਹੁਤ ਘੱਟ ਰੇਟਾਂ ਤੇ ਹੀ।
ਓਕੇ। ਠੀਕ ਆ ਜੀ।
ਆ ਫੁੱਲ ਹੈਵੀ ਆ ਜੂ ਜੀ, ਹੈਂਡ ਵਰਕ ਫੁੱਲ
ਲਓ।
ਇਹ ਹੈਂਡ ਵਰਕ ਦੇ ਉੱਤੇ ਆ ਜਾਏਗਾ, ਫੁੱਲ ਹੈਵੀ,
ਓਕੇ ਓਕੇ।
ਫੁੱਲ ਹੈਵੀ, ਨਾਲ ਨੂੰ ਇਸਦੇ ਸ਼ਰਾਰਾ ਹੋਊਗਾ ਜੀ,
ਮੂਰੀ ਵੀ ਵਰਕ ਹੈ ਦੀ।
ਠੀਕ ਆ ਜੀ। ਓਕੇ।
ਮੂਹਰੀ ਵਰਕ, ਨਾਲ ਨੂੰ ਦੁਪੱਟਾ ਜੀ।
ਇਹ ਵੀ ਤੁਹਾਨੂੰ ਬਹੁਤ ਘੱਟ ਰੇਟਾਂ 'ਤੇ ਮਿਲ ਜਾਣਗੇ ਮੰਨ ਲਓ ਹੈ ਨਾ ਇਹ ਚੀਜ਼ਾਂ ਵੀ, ਕਿਉਂਕਿ ਇਹਨਾਂ ਨੇ ਚਾਲੀ ਪਰਸੈਂਟ ਜਿਹੜੀ ਆਫ ਲਾਤੀ, ਮੰਨ ਲਾ ਕਿ ਬਹੁਤ ਘੱਟ ਰੇਟਾਂ 'ਤੇ ਇਹਨਾਂ ਦੇ ਸੂਟਾਂ 'ਤੇ ਸੇਲ ਲਾਈ ਹੋਈ ਆ।
ਹਾਂਜੀ,
ਲਓ ਜੀ।
ਬਹੁਤ ਘਟਾ ਕੇ ਦੇ ਰਹੇ ਹਾਂ ਵੀਰੇ।
ਹਾਂਜੀ ਹਾਂਜੀ।
ਲਓ ਜੀ, ਚੈੱਕ ਕਰੋ ਹਨਾ, ਇਦਾਂ ਦੀ ਬਹੁਤ ਸਾਰੀ ਕਲੈਕਸ਼ਨ ਤੁਹਾਨੂੰ ਦੇਖਣ ਨੂੰ ਮਿਲ ਜੂਗੀ ਤੇ ਜਲਦੀ ਤੋਂ ਜਲਦੀ ਤੁਸੀਂ ਸ਼ਾਪ ਤੇ ਜਿਹੜਾ ਵਿਜ਼ਿਟ ਕਰੋ। ਲਓ ਜੀ।
ਆਹ ਹੈਂਡ ਵਰਕ ਚੀਜ਼ਾਂ ਮਿਲ ਜਾਣਗੀਆਂ ਤੁਹਾਨੂੰ ਪੂਰੀ।
ਓਕੇ।
ਇਹਨਾਂ ਨਾਲ ਨੂੰ ਵੀ ਸ਼ਰਾਰੇ ਵਗੈਰਾ ਹੋਣਗੇ।
ਇਹ ਹਲਕਾ ਫੁਲਕਾ ਆ ਜਾਏਗਾ ਵਰਕ ਇਹਨਾਂ ਦੇ ਉੱਤੇ।
ਠੀਕ ਆ ਜੀ।
ਹਾਂਜੀ, ਜੇ ਹੈਵੀ ਲੈਣਾ ਹੈਵੀ ਵੀ ਮਿਲ ਜਾਏਗਾ ਆਪਾਂ ਨੂੰ, ਹੈਂਡ ਵਰਕ ਦੇ ਵਿੱਚ ਸਭ ਕੁਝ ਮਿਲ ਜਾਏਗਾ ਜੀ।
ਓਕੇ ਓਕੇ ਲਓ ਵੀ ਇਦਾਂ ਦੀ ਬਹੁਤ ਸਾਰੀ ਕਲੈਕਸ਼ਨ ਮਿਲ ਜੂ, ਤੁਸੀਂ ਜਲਦੀ ਤੋਂ ਜਲਦੀ ਸ਼ਾਪ ਤੇ ਜਿਹੜਾ ਵਿਜ਼ਿਟ ਕਰੋ।
ਆਹ ਲਓ ਜੀ, ਹੈਂਡ ਵਰਕ ਆ ਜਾਏਗਾ ਇਸ ਦੇ ਨਾਲ ਨੂੰ ਥ੍ਰੀ ਡੀ ਦੁਪੱਟਾ ਆ ਜੂਗਾ,
ਓਕੇ।
ਥ੍ਰੀ ਡੀ ਦੁਪੱਟਾ ਹੈ ਨਾਲ।
ਉਹ ਵੀ ਫੋਰ ਸਾਈਡ ਕੱਢੇ ਹੋਏ।
ਠੀਕ ਹੈ, ਓਕੇ ਜੀ, ਓਕੇ। ਲਓ ਜੀ, ਇਦਾਂ ਦੀ ਬਹੁਤ ਸਾਰੀ ਤੁਹਾਨੂੰ ਕਲੈਕਸ਼ਨ ਆ, ਬਹੁਤ ਹੀ ਘੱਟ ਰੇਟਾਂ ਤੇ ਮਿਲ ਜੂ।
ਆਪਣੇ ਕੋਲ ਗਰਲਿਸ਼ ਲੁੱਕ ਵੀ, ਸਾਰੀ ਲੁੱਕ ਮਿਲ ਜਾਏਗੀ।
ਓਕੇ ਓਕੇ ਜੀ।
ਆਹ ਗਰਲਿਸ਼ ਲੁੱਕ ਆ ਜਾਏਗੀ, ਸਿੰਪਲ ਦੁਪੱਟਾ ਇਸ ਦੇ ਨਾਲ ਵੀ।
ਠੀਕ ਆ ਜੀ। ਲਓ ਜੀ, ਤੇ ਬਾਕੀ ਤੁਹਾਨੂੰ ਆਪਾਂ ਕਲੈਕਸ਼ਨ ਸਾਰੀ ਦਿਖਾ ਦਿੰਦੇ ਹਾਂ, ਤੁਸੀਂ ਦੇਖ ਸਕਦੇ ਹੋ। ਲਓ ਜੀ, ਆਹ ਸਾਰਾ ਮਤਲਬ ਇਹਨਾਂ ਸਟਾਕ ਜਿਹੜਾ ਕਲੀਅਰ ਕਰਨਾ ਤੇ ਜਿਵੇਂ ਦੱਸਿਆ ਵੀ ਚਾਲੀ ਪਰਸੈਂਟ ਆਫ ਤੇ ਸੂਟ ਵੇਚ ਰਹੇ ਆ ਨਾ। ਲਓ ਜੀ, ਆਹ ਸਾਰੀ ਜਿਹੜੀ ਇਹਨਾਂ ਕੋਲ ਕਲੈਕਸ਼ਨ ਜਿਹੜੀ ਪਈ ਆ, ਇਹ ਸਾਰੀ ਤੁਸੀਂ ਆ ਕੇ ਬਾਈ ਕਰ ਸਕਦੇ ਹੋ ਤੇ ਤੁਹਾਨੂੰ ਪ੍ਰੋਪਰ ਆਪਾਂ ਐਡਰੈਸ ਦੱਸਤਾ। ਤੇ ਹੁਣ ਤੁਹਾਨੂੰ ਆਪਾਂ ਕੁੜਤੇ ਪਜਾਮੇ ਦਿਖਾਉਣੇ ਆ। ਹਾਂਜੀ।
ਹਾਂਜੀ, ਆਪਣੇ ਕੋਲੇ ਪੈਂਟਾਂ ਵੀ ਮਿਲ ਜਾਣਗੀਆਂ, ਪੈਂਟਾਂ, ਸ਼ਰਟਾਂ, ਕੁੜਤੇ ਪਜਾਮੇ ਸਾਰਾ ਕੁਝ ਮਿਲ ਜਾਏਗਾ।
ਓਕੇ ਜੀ।
ਘੱਟ ਤੋਂ ਘੱਟ ਰੇਟ।
ਠੀਕ ਆ ਜੀ। ਲਓ ਜੀ।
ਪੈਂਟ ਤਾਂ ਆਪਾਂ ਨੂੰ ਮਿਲ ਜੇਗੀ ਚਾਰ ਸੌ ਰੁਪਏ ਦੀ, ਐਨ ਵਧੀਆ, ਫੁੱਲ ਵਧੀਆ ਪਿਓਰ ਦੀ ਮਤਲਬ ਹੈਗੀ ਹੈ ਸ਼ਰਟ ਪੈਂਟ।
ਠੀਕ ਆ ਜੀ। ਓਕੇ ਓਕੇ ਓਕੇ। ਤੇ ਅੱਗੇ ਕੁੜ
ਤੇ ਕੁੜਤੇ ਪਜਾਮੇ ਵੀ ਸਭ ਤੋਂ ਵਧੀਆ ਮਿਲ ਜਾਣਗੇ, ਸਸਤੇ ਰੇਟਾਂ ਤੇ ਮਿਲ ਜਾਣਗੇ।
ਹਾਂਜੀ।
ਚਾਰ ਸੌ ਤੋਂ ਸਟਾਰਟਿੰਗ ਹੈ ਕੁੜਤਾ ਪਜਾਮਾ, ਹਜ਼ਾਰ ਰੁਪਏ ਤੱਕ ਐਨ ਵਧੀਆ ਮਿਲ ਜੇਗਾ ਤੁਹਾਨੂੰ।
ਠੀਕ ਆ ਜੀ। ਲਓ ਜੀ, ਕੁੜਤੇ।
ਇਹ ਆ ਜੂਗਾ ਜੀ ਸਿਆਰਾਮ ਦਾ ਕੱਪੜਾ, ਇਸ
ਹਾਂਜੀ, ਸੀ ਆਰ ਐਮ ਦਾ।
ਓਕੇ, ਇਹ ਸੀ ਆਰ ਐਮ ਦਾ ਆ ਗਿਆ।
ਦੇ ਇਹ ਵਧੀਆ ਕੱਪੜਾ ਪੂਰਾ ਹੈ ਜਿਨ੍ਹਾਂ ਨੇ ਕੁੜਤਾ।
ਓਕੇ, ਇਹ ਸ਼ਰਟ ਦਾ ਆ ਗਿਆ।
ਹਾਂਜੀ, ਸ਼ਰਟ ਆ
ਹਾਂਜੀ, ਇਹ ਸ਼ਰਟ ਹੈ ਜੀ।
ਓਕੇ, ਇਹ ਸ਼ਰਟ ਦਾ ਵੀ।
ਸ਼ਰਟਾਂ ਆਪਣੇ ਕੋਲ ਹੋਰ ਵੀ ਬਥੇਰੀਆਂ ਪਈਆਂ ਨੇ।
ਓਕੇ ਜੀ। ਲਓ,
ਸ਼ਰਟਾਂ ਵਗੈਰਾ ਸਾਰੀਆਂ ਮਿਲ ਜਾਣਗੀਆਂ ਆਪਣੇ ਕੋਲੇ।
ਠੀਕ ਆ ਜੀ। ਹਾਂਜੀ ਵੀਰੇ।
ਆਪਣੇ ਕੋਲੋਂ ਇਹ ਇਹੋ ਜਿਹੀਆਂ ਸ਼ਰਟਾਂ ਵੀ ਮਿਲ ਜਾਣਗੀਆਂ ਚੈੱਕਾਂ ਦੇ ਵਿੱਚ, ਪ੍ਰਿੰਟ ਦੇ ਵਿੱਚ, ਜਿੱਦਾਂ ਦੀਆਂ ਮਰਜ਼ੀ, ਨਾਈਸ ਨਾਈਸ ਅਲੱਗ-ਅਲੱਗ ਕਲਰ ਮਿਲ ਜਾਣਗੇ।
ਓਕੇ ਓਕੇ
ਅਤੇ ਇੱਦਾਂ ਦੇ ਕਲਰ ਜਿਵੇਂ ਮਰਜ਼ੀ ਤੁਸੀਂ ਚੈੱਕ ਵਾਲੀਆਂ ਅਲੱਗ-ਅਲੱਗ ਤਰ੍ਹਾਂ ਦੇ, ਅਤੇ ਕੁੜਤੇ ਪਜਾਮਿਆਂ ਦੇ ਕਲਰ ਵਾਧੂ ਮਿਲ ਜਾਣਗੇ ਜੀ ਆਪਣੇ ਕੋਲੇ।
ਓਕੇ ਵੀਰੇ। ਠੀਕ ਆ ਜੀ। ਓਕੇ, ਜਿਵੇਂ ਆਹ ਦੇਖੋ ਨਾ।
ਆਹ ਦੇਖੋ ਜੀ, ਇਹੋ ਜਿਹੀਆਂ ਚੀਜ਼ਾਂ ਆਪਣੇ ਲਵੇ ਵਾਧੂ ਮਿਲ ਜਾਣਗੀਆਂ।
ਠੀਕ ਆ, ਠੀਕ। ਓਕੇ ਓਕੇ
ਕਿਸੇ ਨੇ ਜੇਕਰ ਇਹੋ ਜਿਹੇ ਕੱਪੜੇ ਦੇ ਵਿੱਚ ਲੈਣੀ ਹੈ ਜਾਂ ਕਿਸੇ ਨੇ ਸਫਾਰੀ ਸੂਟ ਲੈਣਾ ਹੋਵੇ, ਸਫਾਰੀ ਸੂਟ ਵੀ ਮਿਲ ਜੂ ਆਪਣੇ ਕੋਲ ਹੀ।
ਹਾਂਜੀ। ਠੀਕ ਆ ਜੀ।
ਬਹੁਤ ਹੀ ਘੱਟ ਰੇਟਾਂ 'ਤੇ ਇਹੋ ਜਿਹੀਆਂ ਚੀਜ਼ਾਂ ਆਪਾਂ ਨੇ ਮਿਲ ਜਾਣਗੀਆਂ।
ਲਓ ਜੀ, ਠੀਕ ਆ ਜੀ। ਤੇ ਪਹੁੰਚੋ ਨਾ ਬਾਈ ਉਹਨਾਂ ਕੋਲੇ। ਤੇ ਬਾਈ ਇੱਕ ਵਾਰ ਆਪਣਾ ਐਡਰੈਸ ਬੋਲ ਦਿਓ।
ਆਪਣਾ ਆ ਜਾਂਦਾ ਦਿੱਲੀ ਗੇਟ ਤੋਂ ਅੰਦਰ ਆ ਕੇ ਇਮਾਮਬਾੜੇ ਦੇ ਬਿਲਕੁਲ ਸਾਹਮਣੇ ਅਬਦਾਲ ਕਲੈਕਸ਼ਨ।
ਠੀਕ ਆ ਜੀ। ਬਾਕੀ ਸਕਰੀਨ ਤੇ ਨੰਬਰ ਚੱਲਦਾ, ਤੁਹਾਡੇ ਨਾਲ ਕੰਟੈਕਟ ਕਰ ਸਕਦੇ ਹੋ ਨਾ।
ਦੇਖੋ ਜੀ, ਆਪਣੇ ਲਵੇ ਅਗਰ ਕਿਸੇ ਨੇ ਲੈਣਾ ਸਰਦੀਆਂ ਵਾਲਾ ਸੂਟ ਤਾਂ ਸਰਦੀਆਂ ਵਾਸਤੇ ਵੀ ਮਿਲ ਸਕਦਾ, ਪ੍ਰਿੰਟ ਦੇ ਵਿੱਚ ਵੀ, ਹੈਂਡ ਵਰਕ ਵਾਲਾ ਵੀ ਮਿਲ ਸਕਦਾ ਆਪਣੇ ਕੋਲੇ।
ਠੀਕ ਆ ਜੀ।
ਰੇਟ ਰਹੇਗਾ ਪੰਜ ਸੌ ਤੋਂ ਛੇ ਸੌ, ਹਜ਼ਾਰ
ਬਹੁਤ ਵਧੀਆ ਕੱਪੜਾ,
ਹਾਂਜੀ।
ਇੰਨਾ ਕੁ ਬਸ।
ਜ਼ਿਆਦਾ ਕੋਈ ਰੇਟ ਵੀ ਨਹੀਂ। ਕਿਸੇ ਨੇ ਜਿਵੇਂ ਮਾਂ ਭੈਣ ਨੇ ਮੈਂ ਨੇ ਲੈਣਾ ਜੀ, ਉਸਦੇ ਵਿੱਚ ਲਾਈਟ ਕਲਰ ਲੈਣੇ ਹੋਣ ਤਾਂ ਲਾਈਟ ਕਲਰ ਵੀ ਮਿਲ ਜਾਣਗੇ, ਡਾਰਕ ਕਲਰ ਹੋਣ ਲੈਣ ਡਾਰਕ ਕਲਰ ਵੀ ਮਿਲ ਜਾਣਗੇ ਜੀ ਆਪਣੇ ਕੋਲੇ।
ਓਕੇ।
ਆਹ ਦੇਖੋ ਜੀ, ਆਹ ਫੁੱਲ ਹੈਵੀ ਹੈਂਡ ਕੀਤਾ ਹੋਇਆ ਇਹਦੇ 'ਤੇ।
ਲਓ ਜੀ। ਠੀਕ ਆ ਜੀ।
ਇੱਦਾਂ ਦੇ ਕਲਰ ਆਪਣੇ ਲਵੇ ਵਾਧੂ ਪਏ ਨੇ।
ਲਓ ਜੀ।
ਆਹ ਜਿੱਦਾਂ ਦੇ ਮਰਜ਼ੀ ਕਲਰ, ਜੋ ਵੀ ਕਲਰ ਚੋਇਸ ਕਿਸੇ ਦੀ ਵੀ ਜੋ ਵੀ ਹੋਵੇ ਅਤੇ ਉਹ ਕਲਰ ਮਿਲ ਜਾਏਗਾ।
ਹਾਂਜੀ।
ਇਹ ਆਰੀ ਆਰੀ ਵਰਕ ਜਰੀ ਵਾਲਾ ਵੀ ਮਿਲ ਜੂਗਾ।
ਜਰੀ ਵਾਲਾ ਆਪਣੇ ਲਵੇ ਉਹ ਮਿਲ ਜਾਣਾ ਜੀ।
ਓਕੇ।
ਹਾਂ ਲਓ ਜੀ,
ਲਓ ਵੀ, ਇਦਾਂ ਦੀ ਬਹੁਤ ਸਾਰੀ ਕਲੈਕਸ਼ਨ ਮਿਲ ਜੂ, ਤੁਸੀਂ ਜਲਦੀ ਤੋਂ ਜਲਦੀ ਸ਼ਾਪ 'ਤੇ ਵਿਜ਼ਿਟ ਕਰ ਲਓ।
ਵੀਰੇ ਬੰਦ ਕਰੀਏ।
ਆਪਣੇ ਲਵੇ ਆਲ ਓਵਰ ਦੇ ਵਿੱਚ ਵੀ ਕੱਪੜਾ ਮਿਲ ਜੂਗਾ, ਜਿਨ੍ਹਾਂ ਨੇ ਜਿਵੇਂ ਮਰਜ਼ੀ ਆਲ ਓਵਰ 'ਚ ਲੈਣਾ ਹੋਵੇ ਆਲ ਓਵਰ 'ਚ ਮਿਲ ਜੂਗਾ ਜੀ।
ਠੀਕ ਆ ਜੀ।
ਦੇਖੋ ਜੀ, ਇਹਦੇ ਵਿੱਚ ਵੀ ਬਹੁਤ ਕਲਰ ਮਿਲ ਜਾਣਗੇ ਜੀ ਤੁਹਾਨੂੰ। ਇਹਦੇ ਵਿੱਚ ਵੀ ਜਰੀ ਦਾ ਵਰਕ, ਗਲੇ 'ਤੇ ਵਰਕ ਸਭ ਮਿਲ ਜੂਗਾ।
ਲਓ ਜੀ। ਹਾਂਜੀ।
ਆਹ ਦੇਖੋ, ਇੱਦਾਂ ਦੀਆਂ ਚੀਜ਼ਾਂ ਵਾਧੂ।
ਠੀਕ ਆ ਜੀ।
ਆਹ ਦੇਖੋ ਜੀ, ਅਲੱਗ ਅਲੱਗ ਕਲਰ, ਅਲੱਗ ਅਲੱਗ ਡਿਜ਼ਾਈਨ ਸਭ ਮਿਲ ਜਾਏਗਾ ਜੀ ਆਪਣੇ ਕੋਲੇ।
ਠੀਕ ਆ ਜੀ। ਲਓ,
ਤੇ ਜਿਸ ਨੇ ਵੀ ਲੈਣਾ ਆਪਣੇ ਲਵੇ ਪਹੁੰਚੋ ਅਬਦਾਲ ਕਲੈਕਸ਼ਨ 'ਤੇ, ਨੀਅਰ ਇਮਾਮਬਾੜਾ।
ਠੀਕ ਆ ਜੀ।